ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਹੁਸ਼ਿਆਰਪੁਰ ਯੂਨਿਟ ਦੀ ਸੀਨੀਅਰ ਲੀਡਰਸ਼ਿਪ ਇਸ ਮੰਚ ਦੇ ਉੱਤੇ ਪਹੁੰਚ ਰਹੀ ਹੈ। ਹਾਲ ਦੇ ਵਿੱਚ ਸਾਡੇ ਵੀਰ ਪਹੁੰਚ ਚੁੱਕੇ। ਮਤਾ ਇਤਿਹਾਸ ਤੋਂ ਆਪਾਂ ਸਾਰੇ ਜਾਣੂ ਆ। ਸੋ ਸਰਦਾਰ ਜਸਵੰਤ ਸਿੰਘ ਜੀ ਫੌਜੀ ਅਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਜਥੇਦਾਰ ਭਾਈ ਮਹਿੰਦਰ ਸਿੰਘ ਜੀ, ਜੋ ਸੀ ਵੀ ਸਾਡੇ ਕੋਲ ਪਹੁੰਚ ਚੁੱਕੀ ਹੋਈ ਆ, ਸਭ ਨੇ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨੇ ਆ। ਇੱਥੇ ਹੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ।
ਸੂਝਵਾਨ ਤੇ ਸੁਲਝੇ ਹੋਏ ਵੀਰੋ, ਬਜ਼ੁਰਗੋ, ਮਾਤਾਵਾਂ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਹੋਇਆ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਸੰਸਾਰ ਦੀਆਂ ਨਜ਼ਰਾਂ ਨੂੰ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਸੰਸਾਰ ਦੀਆਂ ਨਜ਼ਰਾਂ ਨੇ ਸਰਕਾਰ ਲਈ ਜੇ ਮੋਰਚੇ ਡਟ ਕੇ ਲਾਏ ਨੇ, ਹਿੱਕ ਤਾਣ ਕੇ ਮੋਰਚੇ ਲਾਏ ਨੇ, ਸਿਰ ਤੇ ਤਲੀ ਤਲੀ ਤੇ ਸਿਰ ਧਰ ਕੇ ਜੇ ਮੋਰਚੇ ਲਾਏ ਨੇ, ਤਾਂ ਇੱਕੋ ਇੱਕ ਸਿਮਰਨਜੀਤ ਮਾਨ ਸਾਹਿਬ ਤੇ ਉਹਨਾਂ ਦਾ ਦਲ ਹੈ। ਜੇ ਮਜ਼ਦੂਰ ਤੇ ਗਰੀਬਾਂ ਦੇ ਹੱਕ ਵਿੱਚ ਨਾਅਰਾ ਲਾਇਆ ਹੈ ਡਟ ਕੇ, ਦਿੱਲੀ ਦੇ ਤਖਤਾਂ ਦੇ ਹਾਕਮਾਂ ਦੀ ਅੱਖ ਵਿੱਚ ਅੱਖ ਪਾ ਕੇ ਜੇ ਗੱਲ ਕੀਤੀ ਹੈ ਗਰੀਬ ਮਜ਼ਦੂਰਾਂ ਤੇ ਕਿਸਾਨਾਂ ਦੀ, ਤਾਂ ਇੱਕੋ ਇੱਕ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਦੱਸ ਕਿੱਧਰ ਨੂੰ ਜਾਵਾਂ ਰੱਬਾ, ਫੇਰ ਜੇ ਮੁੜ ਕੇ ਆਵਾਂ ਰੱਬਾ। ਦੱਸ ਕਿੱਧਰ ਨੂੰ ਜਾਵਾਂ ਰੱਬਾ, ਫੇਰ ਜੇ ਮੁੜ ਕੇ ਆਵਾਂ ਰੱਬਾ। ਥੋੜੀ ਦੇਵੀਂ ਉਮਰ ਤੂੰ ਭਾਵੇਂ।
ਉਹ ਤੇਰਾ ਡਰੈਸ ਆ, ਦੇ ਕੇ ਜ਼ਖਮਾਂ ਤੋਂ ਛਿਲਦਾ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ।
ਸਮਝਣਾ ਪੈਣਾ, ਸਾਡੇ ਪੰਜਾਬ 'ਚ ਵਸਣ ਵਾਲੇ, ਜਿੱਥੇ ਸਿੱਖ ਸਾਡੀ ਸਿੱਖਾਂ ਦੇ ਵਾਸਤੇ ਸਾਡੇ ਇੱਕੋ ਹੀ ਬਹੁ ਗਿਣਤੀ ਜਿਹੜਾ ਸੂਬਾ ਆ, ਲੇਕਿਨ ਪੰਜਾਬ 'ਚ ਵਸਣ ਵਾਲੇ ਜਿਹੜੇ ਹਰ ਸਾਡੇ ਹਿੰਦੂ ਭਰਾ, ਮੁਸਲਮਾਨ ਭਰਾ, ਈਸਾਈ, ਦਲਿਤ ਭਰਾ ਸਾਡੇ ਜਿਹੜੇ ਆ, ਜਿਹੜੀਆਂ ਵੀ ਨੀਤੀਆਂ ਸੈਂਟਰ ਗਵਰਨਮੈਂਟ ਦੀਆਂ ਹੁੰਦੀਆਂ, ਪੰਜਾਬ ਉਹਦੇ ਨਾਲ ਪੂਰਾ ਪ੍ਰਭਾਵਿਤ ਹੁੰਦਾ। ਹਰ ਇੱਕ ਬਾਸ਼ਿੰਦਾ ਇੱਥੇ ਦਾ ਪ੍ਰਭਾਵਿਤ ਹੁੰਦਾ। ਅਕਾਲੀ ਭਾਜਪਾ ਸਰਕਾਰਾਂ ਬਣੀਆਂ, ਉਹਨਾਂ ਨੇ ਕਾਂਗਰਸ ਸਰਕਾਰਾਂ ਪਿਛਲੀਆਂ ਬਣੀਆਂ, ਉਹਨਾਂ ਨੇ ਪੰਜਾਬ ਦੇ ਉੱਤੇ ਤਿੰਨ ਪੌਣੇ ਤਿੰਨ ਲੱਖ ਕਰੋੜ ਜਿਹੜਾ ਉਹ ਕਰਜ਼ਾ ਚਾੜ੍ਹਿਆ। ਉਹ ਕਿੱਦਾਂ ਦਾ ਆ? ਲੰਮੇ ਸਮੇਂ ਤੋਂ ਠਾਕੁਰ ਯੁੱਧਵੀਰ ਸਿੰਘ ਹੁਣੀ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੇ ਹੋਏ ਆ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਬੂਥ ਵੀ ਲਾਉਂਦੇ ਆ, ਪਾਰਟੀ ਲਈ ਡਟ ਕੇ ਜਿਹੜਾ ਕੰਮ ਵੀ ਕਰਦੇ ਆ। ਸਰਦਾਰ ਸਿਮਰਨ ਸਿੰਘ ਮਾਨ ਨਾਲ ਇਹਨਾਂ ਦਾ ਬਹੁਤ ਪਿਆਰ ਆ। ਜਦੋਂ ਇੱਥੇ ਮਾਨ ਸਾਹਿਬ ਆਉਂਦੇ ਆ, ਠਾਕੁਰ ਸਾਹਿਬ ਨੂੰ ਜ਼ਰੂਰ ਉਹ ਬੁਲਾਉਂਦੇ ਆ ਔਰ ਮਿਲਦੇ ਇਹਨਾਂ ਨੂੰ। ਇਹ ਮੈਂ ਦੱਸਣਾ ਭੁੱਲ ਗਿਆ ਸੀਗਾ, ਮੈਂ ਮਾਫੀ ਚਾਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਦੇ ਆਪਣੇ ਪੰਜਾਬ ਦੇ ਅੰਦਰ ਜਾਂ ਆਪਣੇ ਸਟੇਟ ਦੇ ਅੰਦਰ ਕੋਈ ਵੀ ਚੀਜ਼ ਨਿਕਲੇ, ਉਹਦਾ ਹੱਕ ਪਹਿਲਾ ਜਿਹੜਾ ਮਾਲਕੀਅਤ ਜਾਂ ਕੁਝ ਵੀ ਆ, ਉਹ ਪਹਿਲਾ ਹੱਕ ਜਿਹੜਾ ਹੁੰਦਾ ਉਸ ਸਟੇਟ ਦਾ ਹੁੰਦਾ। ਸਾਡੇ ਕੋਲ ਇੱਕ ਪਾਣੀ ਇੱਦਾਂ ਦਾ ਸਰੋਤ ਆ ਜਿਹੜਾ ਇੰਡੀਅਨ ਗੌਰਮੈਂਟ ਆਪਣੇ ਵੱਲ ਨੂੰ ਲੈ ਕੇ ਜਾ ਰਹੀ ਹੈ, ਪਰ ਉਹਦਾ ਕੋਈ ਸਾਨੂੰ ਪੈਸਾ ਵੀ ਨਹੀਂ ਦੇ ਰਹੀ। ਅਸੀਂ ਦੇਖੋ ਹੁਣ ਕਿੰਨਾ ਕਰਜ਼ਾ ਆਪਣੇ ਸਿਰ ਦੇ ਉੱਤੇ ਚੜ੍ਹਾਈ ਫਿਰ ਰਹੇ ਆ। ਜਿਹੜੀ ਆ ਹੁਣ ਦੀ ਸਰਕਾਰ ਆ ਤਾਂ ਔਰ ਪਹਿਲਾਂ ਦੀ ਸਰਕਾਰ ਆ, ਤਿੰਨ ਕਰੋੜ ਦਾ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਜੀ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬੁਲਾਈ ਹੋਈ ਫਤਿਹ। ਆਓ ਸੰਗਤ ਜੀ ਦੁਹਰਾਈਏ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਬਹੁਤ ਲੰਬੇ ਸਮੇਂ ਤੋਂ ਆਪ ਸੰਗਤ ਜੀ ਇੱਥੇ ਬਿਰਾਜਮਾਨ ਹੋ, ਬਹੁਤ ਬਹੁਤ ਧੰਨਵਾਦ ਆਪ ਸਾਰੇ ਜੀਆਂ ਦਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਮੇਟੀ ਸਰਦਾਰ ਗੁਰਨਾਮ ਸਿੰਘ ਜੀ ਸਿੰਗੜੀਵਾਲ ਸਾਹਿਬ ਜਨਰਲ ਸਕੱਤਰ, ਜ- ਸਰਦਾਰ ਜਸਵੰਤ ਸਿੰਘ ਜੀ ਫੌਜੀ ਜੋ ਕਿ ਐਮਪੀ ਕੈਂਡੀਡੇਟ ਨੇ ਹੁਸ਼ਿਆਰਪੁਰ ਸਰਕਲ ਤੋਂ, ਉਹ ਵੀ ਆਏ ਨੇ।
ਸ਼ਖਸੀਅਤਾਂ ਦੇ ਵੱਲੋਂ, ਜਿਨ੍ਹਾਂ ਦਾ ਨਾਮ ਦਾਸ ਨਹੀਂ ਜਾਣਦਾ, ਸਾਰੀਆਂ ਪੰਥਕ ਸ਼ਖਸੀਅਤਾਂ ਦੇ ਵੱਲੋਂ ਜਿਹੜਾ ਮਾਨ ਸਨਮਾਨ ਆ ਉਹ ਸਾਂਝੇ ਉੱਤੇ ਖਾਲਸੇ ਜੈਕਾਰਿਆਂ ਦੀ ਭਰਵੀਂ ਗੂੰਜ ਦੇ ਵਿੱਚ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤੇ ਅੱਜ ਰਾਤ ਦੇ ਵਿੱਚ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੁਕੇਰੀਆਂ ਦੀ ਸਾਧ ਸੰਗਤ ਦਾ ਬਹੁਤ ਉਤਸ਼ਾਹ ਦੇਖ ਕੇ ਮੇਰੇ ਮਨ ਨੂੰ ਬਹੁਤ ਤਸੱਲੀ ਹੋਈ ਹੈ ਵੀ ਇੱਥੇ ਦੇ ਮਤਲਬ ਕਿ ਜਿਹੜੇ ਸਿੰਘ ਆ, ਉਹ ਬਹੁਤ ਚੜ੍ਹਦੀ ਕਲਾ ਦੇ ਆ ਔਰ ਉਹਨਾਂ ਦੇ ਅੰਦਰ ਇੱਕ ਇਹੋ ਜਿਹਾ ਉਤਸ਼ਾਹ ਹੈ ਕਿ ਜਿਹੜੀਆਂ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦੇ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ, ਜਿਹਦੇ ਕਾਰਨ ਉਹ ਬਹੁਤ ਤੰਗ ਆ ਤੇ ਉਹ ਸਾਡੇ ਬਹੁਤ ਵੱਡਾ ਸਮਰਥਨ ਕਰ ਰਹੇ ਆ ਔਰ ਵੱਡੇ ਵੱਡੀ ਬ- ਵੋਟ ਦਾ ਸਮਰਥਨ ਕਰ ਰਹੇ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਮੇਰੇ ਨਾਲ ਇੰਨਾ ਐਡਾ ਵੱਡਾ ਪ੍ਰੋਗਰਾਮ ਕਰਕੇ ਸਹਿਯੋਗ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁਕੇਰੀਆਂ ਵਿਖੇ ਟਾਕ ਪੈਲਸ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਹ, ਜਥੇਬੰਦੀ ਦਾ ਜਿਹੜਾ ਇੱਥੋਂ ਹੁਸ਼ਿਆਰਪੁਰ ਸਰਕਲ ਤੋਂ ਜਸਵੰਤ ਸਿੰਘ ਜੀ ਫੌਜੀ ਜੋ ਕਿ ਕੈਂਡੀਡੇਟ ਖੜੇ ਨੇ, ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਸੰਪੂਰਨ ਹੋਇਆ ਹੈ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਇੱਕ ਤਰੀਕ ਨੂੰ ਆਪ ਜੀ ਸਾਰੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਚੋਣ ਨਿਸ਼ਾਨ ਬਾਲਟੀ ਤੇ ਮੋਹਰਾਂ ਲਾ ਕੇ ਆਪਾਂ ਇਹਨਾਂ ਰਿਵਾਇਤੀ ਪਾਰਟੀਆਂ ਨੂੰ ਦੱਸ ਸਕੀਏ ਕਿ ਹੁਣ ਜਿਹੜਾ ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਉਹ ਸਰਕਾਰ ਅਸੀਂ ਲਿਆਉਣਾ ਚਾਹੁੰਦੇ ਹਾਂ। ਬਦਲਾਅ ਅਸੀਂ ਇਹਨਾਂ ਨੂੰ ਦੇਖ ਲਿਆ ਇੱਕ ਡੇਢ ਸਾਲ ਜਿਹੜਾ ਆਪ ਪਾਰਟੀ ਨੇ ਜਿਹੜਾ ਇਹ ਇਹ ਸਾਨੂੰ ਬਦਲਾਅ ਦੇ ਤੌਰ ਤੇ ਜਿਹੜਾ ਇਹ ਸਾਨੂੰ ਡਰਾਮਾ ਦੱਸਿਆ ਪੰਜਾਬ ਦੇ ਵਿੱਚ, ਉਹਦੇ ਤੋਂ ਪਰੇਸ਼ਾਨ ਹੋ ਕੇ ਹੀ ਸਾਰੇ ਪੰਜਾਬ ਵਾਸੀਆਂ ਨੇ ਇਹ ਅਸੀਂ ਫੈਸਲਾ ਦ੍ਰਿੜ ਕੀਤਾ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇੱਕ ਤਰੀਕ ਨੂੰ, ਆਉਣ ਵਾਲੀ ਇੱਕ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਤੇ ਮੋਹਰਾਂ ਲਾ ਕੇ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਾਮਯਾਬ ਕਰੀਏ। ਮੁਕੇਰੀਆਂ ਹਲਕੇ ਤੋਂ ਜੈਕਾਰੇ ਦੀ ਗੂੰਜ ਦੇ ਵਿੱਚ ਜਿਹੜਾ ਉਹ ਅਸੀਂ ਜਿੱਤ ਦੇ ਨਿਸ਼ਾਨ ਦੀ ਪ੍ਰਵਾਨਗੀ ਦਿੰਦੇ ਹਾਂ। ਬੋਲੇ ਸੋ ਨਿਹਾਲ, ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।